ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗੱਡੀ 'ਚ ਬੈਠੀ ਇੱਕ ਔਰਤ ਚੱਲਦੇ ਗਾਣੇ ਨੂੰ ਸਾਨੂੰ ਰੱਬ ਨੇ ਬਣਾਇਆ ਮਹਾਰਾਜੇ ਤੇ ਐਕਟਿੰਗ ਕਰ ਰਹੀ ਹੈ। ਕੋਲ ਬੇਸ਼ੁਮਾਰ ਪੈਸੇ ਪਏ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਕੈਪਸ਼ਨ ਦੇ ਨਾਲ ਵਾਇਰਲ ਹੋ ਰਹੀ ਸੀ ਕਿ ਇਹ ਔਰਤ ਸਾਬਕਾ ਅਕਾਲੀ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਦੀ ਘਰਵਾਲੀ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਔਰਤ ਨੂੰ ਗੁਲਜ਼ਾਰ ਸਿੰਘ ਰਣੀਕੇ ਦੀ ਪਤਨੀ ਦੱਸੇ ਜਾਣ ਦੇ ਰੋਸ ਵਿੱਚ ਰਣੀਕੇ ਦੇ ਬੇਟੇ ਗੁਰਿੰਦਰਪਾਲ ਸਿੰਘ ਰਣੀਕੇ ਵੱਲੋਂ ਸਿਮਰਨਜੀਤ ਸਿੰਘ ਬੈਂਸ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਗੁਰਦਿਆਲ ਸਿੰਘ ਦਾ ਕਹਿਣਾ ਹੈ ਕਿ ਇਸ ਵੀਡੀਓ ਨੂੰ ਉਹਨਾਂ ਦੀ ਮਾਤਾ ਜੀ ਦੇ ਨਾਂ ਤੇ ਵਾਇਰਲ ਕੀਤਾ ਜਾ ਰਿਹਾ ਹੈ ਅਤੇ ਇਹ ਵੀਡੀਓ ਸਿਮਰਨਜੀਤ ਸਿੰਘ ਬੈਂਸ ਦੇ ਫੇਸਬੁੱਕ ਅਕਾਊਂਟ ਤੋਂ ਪੋਸਟ ਕੀਤੀ ਗਈ ਹੈ।
ਅ, ਦੋ ਤਿੰਨ ਦਿਨ ਪਹਿਲਾਂ ਚੌਦਾਂ ਤਰੀਕ ਨੂੰ ਮੈਂ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖਦਾ, ਕਿਸੇ ਨੇ video Viral ਕੀਤੀ ਹੋਈ ਹੈ ਤੇ ਉਹਦੇ ਤੇ ਮੇਰੇ ਫਾਦਰ ਸਾਹਿਬ ਵੱਲੋਂ ਨਾਮ ਲਿਖ ਕੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਤੇ ਅੱਗੋਂ ਉਹਨਾਂ ਦੀ ਘਰਵਾਲੀ ਕਰਕੇ ਸਾਂ ਲਿਖਿਆ। ਮੈਂ ਦੇਖਿਆ, ਚਲੋ ਮੈਨੂੰ ਸ਼ੌਕ ਲੱਗਾ ਵੀ ਇਹ ਵੀਡੀਓ ਕਿਸੇ ਨੇ, ਕਿਸੇ ਵਿਰੋਧੀ ਨੇ ਕਰ ਦਿੱਤੀ ਹੋਊ ਜਾਂ ਕਿਸੇ, ਅੱਜਕੱਲ੍ਹ ਚਲੋ ਮੁੰਡੇ ਸ਼ਰਾਰਤ ਕਰਦੇ ਆ। ਫਿਰ ਮੈਂ ਪੰਦਰਾਂ ਤਰੀਕ ਨੂੰ ਸਵੇਰੇ ਉੱਠ ਕੇ ਮੈਂ ਆਪਣਾ ਸੋਸ਼ਲ ਮੀਡੀਆ ਚੈੱਕ ਕੀਤਾ, ਫੇਸਬੁੱਕ ਚੈੱਕ ਕੀਤੀ, ਤਾਂ ਮੈਨੂੰ ਬੜਾ ਦੁੱਖ ਲੱਗਾ, ਬੜਾ ਸ਼ੌਕ ਲੱਗਾ ਵੀ ਇੱਕ ਸਾਡੇ Punjab ਦੀ ਨਾਮਵਰ ਹਸਤੀ, ਮੌਜੂਦਾ ਐਮ ਐਲ ਏ, ਉਹ ਤਾਂ ਚਲੋ ਬਹੁਤ ਸਤਿਕਾਰਯੋਗ ਆ, ਮੇਰਾ ਵੱਡਾ ਵੀਰ ਆ, ਉਹਨੇ ਆਪਣੇ ਫੇਸਬੁੱਕ ਪੇਜ ਤੋਂ ਉਸ ਵੀਡੀਓ ਨੂੰ ਵਾਇਰਲ ਕੀਤਾ ਹੋਇਆ ਬੜੀ ਜ਼ਿੰਮੇਵਾਰੀ ਦੇ ਨਾਲ, ਤੇ ਉਹਦੇ ਨਾਲ ਉੱਤੇ ਲਿਖਿਆ ਹੋਇਆ ਵੀ ਪਤਾ ਨਹੀਂ ਕੀ ਕੱਚੇ ਮਕਾਨਾਂ ਤੋਂ ਇੱਦਾਂ ਦਾ ਕੋਈ ਹੈਗਾ ਸੀ, ਕੁਛ ਲਿਖਿਆ ਇੱਦਾਂ ਦਾ। ਤੇ ਮੈਨੂੰ ਸਮਝ ਨਾ ਆਈ ਵੀ ਇਹ ਇੱਕ ਜ਼ਿੰਮੇਵਾਰ ਬੰਦਾ, ਸਿਆਣਾ ਬਣਾ ਬੰਦਾ, ਚਲੋ ਮੈਂ ਬੜੀ ਰਿਸਪੈਕਟ ਕਰਦਾ ਉਹਦੀ, ਉਹ ਉਹਨੇ ਕਿਸ ਤਰ੍ਹਾਂ ਪਾ ਦਿੱਤੀ, ਜਾਂ ਉਹ ਮੇਬੀ ਜਾਣਦਾ ਹੋਊਗਾ ਜਾਂ ਕਿਸ ਤਰ੍ਹਾਂ। ਮੈਂ ਉਹਨਾਂ ਨੂੰ ਫੋਨ ਕੀਤਾ ਬੈਂਸ ਸਾਹਿਬ ਨੂੰ। ਬੈਂਸ ਸਾਹਿਬ, ਚਲੋ ਸਾਡੀ ਸਤਿ ਸ਼੍ਰੀ ਅਕਾਲ ਹੋਈ, ਹਾਲ ਚਾਲ ਪੁੱਛਿਆ, ਚਲੋ ਜੋ ਦਸਤੂਰ ਹੁੰਦਾ। ਤੇ ਮੈਂ ਪੁੱਛਿਆ, ਬੈਂਸ ਸਾਹਿਬ ਤੁਸੀਂ ਮੇਰੇ ਮਦਰ ਨੂੰ ਜਾਣਦੇ ਹੋ, ਤੁਸੀਂ ਦੇਖਿਆ ਕਦੀ ਉਹਨਾਂ ਨੂੰ? ਉਹ ਕਹਿੰਦੇ ਨਹੀਂ ਬ੍ਰਦਰ, ਮੈਂ ਮਤਲਬ ਤੁਹਾਡੇ ਮਦਰ ਨੂੰ ਕਦੀ ਦੇਖਿਆ ਨਹੀਂ, ਨਾ ਨਾ ਮੈਂ ਮਤਲਬ ਕਦੀ ਮਿਲਿਆ। ਮੈਂ ਕਿਹਾ ਫਿਰ ਤੁਸੀਂ ਕਿਸ ਜ਼ਿੰਮੇਵਾਰੀ ਦੇ ਨਾਲ ਆਪਣੇ ਫੇਸਬੁੱਕ ਪੇਜ ਤੇ ਤੁਸੀਂ ਮੇਰੇ ਮਦਰ ਦਾ ਕੋਈ ਪਤਾ ਨਹੀਂ ਕੋਈ ਲੇਡੀ ਆ ਤੇ ਉਹਨੂੰ ਮੇਰੇ ਮਦਰ ਦੇ ਨਾਲ ਤੁਸੀਂ ਜੋੜ ਕੇ ਤੁਸੀਂ ਵਾਇਰਲ ਕੀਤੀ ਆ? ਤੇ ਉਹ ਕਹਿੰਦੇ ਜੀ ਮੈਨੂੰ ਤੇ ਪਤਾ ਨਹੀਂ, ਮੈਂ ਚੈੱਕ ਕਰਦਾ ਜੀ, ਮੈਂ ਚੈੱਕ ਕਰਦਾ। ਮੈਂ ਕਿਹਾ ਇਹ ਤੇ ਕੋਈ ਗੱਲ ਨਹੀਂ, ਚੈੱਕ ਕਰਨ ਵਾਲਾ ਕੰਮ ਕੀ ਇਹਦੇ ਵਿੱਚ, ਜੇ ਤਾਂ ਤੁਸੀਂ ਜਾਣਦੇ ਹੋ ਫਿਰ ਤਾਂ ਤੁਸੀਂ ਮੰਨੋ ਵੀ ਹਾਂ ਵੀ ਮੈਂ ਜਾਣਦਾ। ਤੇ ਕਹਿੰਦੇ ਤੁਹਾਡੇ ਕੋਲ ਕੀ ਹੈ? ਮੈਂ ਕਿਹਾ ਜੀ ਮੈਂ ਤੁਹਾਨੂੰ ਉਹ ਮੇਰੇ ਕੋਲ ਜੋ ਹੈਗਾ ਮੈਂ ਤੁਹਾਨੂੰ ਸਨੈਪਸ਼ਾਟ ਭੇਜ ਦੇਣਾ। ਤੇ ਮੈਂ ਪੁੱਛਿਆ ਤੁਹਾਡਾ WhatsApp ਜਿਹੜੇ ਜਿਸ ਨੰਬਰ ਤੇ ਮੈਂ ਕਾਲ ਕੀਤੀ ਸੀ ਤੇ ਉਸ 'ਤੇ ਚੱਲਦਾ? ਕਹਿੰਦੇ ਹਾਂਜੀ ਚੱਲਦਾ। ਮੈਂ ਭੇਜ ਦਿੱਤਾ ਤੇ WhatsApp ਤੇ ਜਦੋਂ ਮੈਂ ਭੇਜਿਆ ਤੇ ਮੈਨੂੰ ਉਹਨਾਂ ਦਾ ਮੈਸੇਜ ਆਉਂਦਾ ਵੀ ਪਲੀਜ਼ ਬ੍ਰਦਰ ਵੇਟ, we wait ਕਰ, ਮੈਂ ਚੈੱਕ ਕਰਦਾ। ਮੈਂ ਚਲੋ ਠੀਕ ਹੈ, ਬੰਦਾ ਚੈੱਕ ਕਰਦਾ। ਉਸ ਤੋਂ ਬਾਅਦ ਨਾ ਉਹਨਾਂ ਦਾ ਕੋਈ ਰਿਪਲਾਈ ਆਇਆ, ਨਾ ਮੈਨੂੰ ਕੋਈ ਫੋਨ ਆਇਆ, ਨਾ ਕੋਈ ਗੱਲ, ਨਾ ਬਾਤ।
ਪੁਲਿਸ ਨੇ ਗੁਰਦਿਆਲ ਸਿੰਘ ਰਣੀਕੇ ਦੀ ਸ਼ਿਕਾਇਤ ਲੈਣ ਤੋਂ ਬਾਅਦ ਸਾਈਬਰ ਸੈੱਲ ਦੇ ਕੋਲ ਜਾਂਚ ਲਈ ਭੇਜ ਦਿੱਤੀ ਹੈ।
ਤੇ ਮੈਂ ਆਹ ਦੋ ਕੁ ਦਿਨ ਤਾਂ ਮੈਂ ਵੇਟ ਹੀ ਕਰਦਾ ਸੀ। ਮੈਂ ਚਲੋ ਆਹ ਪਿਛ- ਮੈਂ ਕੱਲ ਕੱਲ ਵੀ ਸ਼ਾਇਦ ਕੋਈ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕੁਛ ਨਾ ਕੁਛ ਚੱਲ ਰਿਹਾ। ਚਲੋ ਥੋੜਾ ਟਾਈਮ ਲੰਘਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਉਹ ਫੇਸਬੁੱਕ ਪੇਜ ਹੀ ਮੇਰੇ ਖਿਆਲ ਡਿਲੀਟ ਕਰ ਦਿੱਤਾ ਜਾਂ ਪਤਾ ਨਹੀਂ ਹੁਣ ਉਹ ਪੇਜ ਨਹੀਂ ਸ਼ੋਅ ਹੁੰਦਾ। ਤੇ ਕੁਝ ਸਮਾਂ ਹੋਰ ਲੰਘਿਆ ਤੇ ਫਿਰ ਉਹੀ ਵੀਡੀਓ ਦਾ ਕੰਟੈਂਟ ਜਿਹੜਾ ਉਹ ਚੇਂਜ ਕਰਕੇ ਉਹ ਕੋਈ ਪੰਦਰਾਂ ਲੱਖ ਮੋਦੀ ਦੇ ਲੱਗਦੇ ਬੀਬੀ ਨੂੰ ਮਿਲ ਗਏ, ਕੋਈ ਇਦਾਂ ਦਾ ਲਿਖ ਕੇ ਪਾ ਦਿੱਤਾ। ਚਲੋ ਮੇਰੇ ਕੋਲ ਉਹਦਾ ਵੀ ਹੈਗਾ ਸਾਰਾ ਰਿਕਾਰਡ।
ਬਹਰਹਾਲ, ਇੱਕ ਵੀਡੀਓ ਨੂੰ ਕਿਸੇ ਦੇ ਨਾਲ ਵੀ ਜੋੜ ਕੇ ਵਾਇਰਲ ਕਰਨਾ ਬਹੁਤ ਗਲਤ ਗੱਲ ਹੈ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਰੋਕ ਲੱਗਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।